ਪਾਣੀ ਜੀ ਬਹੁਤ ਮਾੜਾ ਪਾਣੀ ਹੋ ਰਿਹਾ ਜੀ, ਪੀਣ ਯੋਗ ਰਿਹਾ ਨਹੀਂ। ਜਿਹੜਾ ਅੰਮ੍ਰਿਤ ਗਿਣਿਆ ਜਾਂਦਾ ਸੀ ਉਹ ਅੰਮ੍ਰਿਤ ਕੋਈ ਨਹੀਂ ਰਿਹਾ ਜੀ। ਤੇ ਡੰਗਰ ਪਸ਼ੂ ਵੀ ਬਿਮਾਰ ਹੁੰਦਾ ਪਾਣੀ ਪੀ ਕੇ, ਸੁੱਕਣ ਲੱਗ ਜਾਂਦਾ ਹੈ। ਹਰੇਕ ਘਰ 'ਚ ਦੋ ਮੈਂਬਰ ਹੈ, ਦੋ ਬਿਮਾਰ ਨੇ, ਕਿਸੇ ਦਾ ਬਲੱਡ ਵੱਧਦਾ, ਕਿਸੇ ਦਾ ਘਟਦਾ ਪਾਣੀ ਦੇ ਕਾਰਨ। ਪਾਣੀ ਬਿਲਕੁਲ ਸਾਫ਼ ਨਹੀਂ ਜੀ, ਗੰਧਲਾ ਗੰਧਲਾ ਪਾਣੀ ਆਉਣ ਲੱਗ ਗਿਆ ਸਾਡੇ। ਤੇ ਅੰਬ ਰਾਜਸਥਾਨ ਰਹਿੰਦਾ ਮੈਂ, ਰਾਜਸਥਾਨ ਚੌਵੀ ਘੰਟੇ ਪਾਣੀ ਹੈ ਜੀ, ਸਪਲਾਈ ਵਾਟਰ ਬਾਕਸਾਂ ਤੇ ਆਰਓ ਲਾ ਕੇ ਨਹਿਰੀ ਪਾਣੀ ਆ ਰਿਹਾ ਇਸ ਟਾਈਮ ਵੀ। ਜੇ ਕੋਈ ਬੰਦੇ ਨੂੰ ਸ਼ੱਕ ਹੈ ਮੇਰੇ ਨਾਲ ਜਾ ਕੇ ਦੇਖ ਸਕਦਾ ਹੈ, ਦਿਨ ਰਾਤ ਪਾਣੀ ਆ ਰਿਹਾ ਹੈ ਜੀ, ਕਿਸੇ ਦੇ ਤੋੜਾ ਨਹੀਂ ਭਰਿਆ ਜੀ, ਕੂਲਰ ਲੱਗੇ ਹੋਏ ਨੇ। ਬਹੁਤ ਵਧੀਆ ਅੰਮ੍ਰਿਤ ਵਰਗਾ ਪਾਣੀ ਉੱਥੇ ਹੈ ਜੀ, ਜਿਹੜਾ ਪੰਜਾਬ 'ਚ ਕਹਿੰਦੇ ਸੀ ਰਾਜਸਥਾਨ 'ਚ ਅੰਮ੍ਰਿਤ ਪਾਣੀ ਬਣ ਗਿਆ।
ਕਿਹੋ ਜਿਹਾ ਪਾਣੀ ਹੈ, ਕੀ ਕਾਰਨ ਆ ਵੀ ਖਰਾਬ ਕਿਉਂ ਆ ਪਾਣੀ?
ਕਣੀ ਵਿੱਚ ਨਹਿਰਾਂ ਸੂਏ 'ਚ ਡੰਗਰ ਪਸ਼ੂ ਡਿੱਗੀ ਜਾਂਦੇ ਜੀ, ਮੁਰਗੇ ਡਿੱਗੀ ਜਾਂਦੇ ਆ ਡੇਅਰੀ ਫਾਰਮਾਂ 'ਚੋਂ, ਕੋਈ ਪੁੱਛ ਪੜਤਾਲ ਨਹੀਂ ਕਿਸੇ ਦੀ। ਬਹੁਤ ਬੁਰਾ ਹਾਲ ਹੈ ਜੀ, ਡੰਗਰ ਪਸ਼ੂ ਡਿੱਗੀ ਜਾਂਦੇ, ਕੋਈ ਇਹਦੀ ਦੇਖਭਾਲ ਰਹੀ ਨਹੀਂ ਜੀ।
ਧਰਤੀ ਚੋਂ ਜਿਹੜਾ ਪਾਣੀ ਕੱਢਦੇ ਹੋ, ਖਾਰਾ ਜਾਂ ਕੀ ਆ ਫਸਲਾਂ ਲਈ?
ਇਹ ਪਾਣੀ ਬਹੁਤ ਮਾੜਾ ਪਾਣੀ ਹੈ ਜੀ, ਤੇਲੀ ਵਾਲਾ ਪਾਣੀ ਹੈ ਜਿਹੜਾ ਅਸੀਂ ਪੀ ਰਹੇ ਹਾਂ, ਪਰ ਜੋ ਸਰਦਾ ਨਹੀਂ ਸਾਨੂੰ ਪੀਣਾ ਪੈਂਦਾ। ਬੱਚੇ, ਛੋਟੇ ਬੱਚੇ ਨੂੰ ਵੀ ਬਿਮਾਰੀ ਚਿੰਬੜਦੀ ਹੈ, ਵੱਡੇ ਨੂੰ ਤਾਂ ਚਿੰਬੜਨੀ ਚਿੰਬੜਨੀ ਜੀ ਹੈ ਜੀ।
ਕੀ ਮੰਗ ਕਰਨਾ ਚਾਹੁੰਦੇ ਹੋ ਸਰਕਾਰਾਂ ਤੋਂ?
ਅਸੀਂ ਪਾਣੀ ਵਾਸਤੇ ਕਹਿ ਰਹੇ ਜੀ, ਪਾਣੀ ਸਾਨੂੰ ਪੀਣ ਯੋਗ ਮਿਲ ਜੇ, ਸਾਡੇ ਬਿਮਾਰੀ ਦੀ ਰੋਕਥਾਮ ਹੋ ਜੇ। ਸਭ ਤੋਂ ਵੱਡੀ ਪ੍ਰੋਬਲਮ ਸਾਨੂੰ ਪਾਣੀ ਦੀ ਹੈ ਜੀ, ਕਿਸੇ ਦੇ ਪੀਣ ਵਾਲਾ ਪਾਣੀ ਪੀਣ ਯੋਗ ਰਿਹਾ ਨਹੀਂ।
ਤੇ ਜੋ ਕੋਈ ਵਿਆਹ ਸ਼ਾਦੀ ਆ ਹੋਰ ਆ, ਫਿਰ ਕਿ ਪਾਣੀ ਇਕੱਠਾ ਜਦੋਂ ਇੰਨਾ ਚਾਹੀਦਾ, ਕਿੱਥੋਂ ਲੈ ਕੇ ਆਉਂਦੇ ਹੋ?
ਪਾਣੀ ਫਿਲਟਰ ਜਿਹੜੇ ਆਉਂਦੇ ਨੇਗੇ, ਪਤਾ ਨਹੀਂ ਰੇਹ ਨਾਲ ਕਰਦੇ ਨੇ, ਆਰ ਓ ਵਾਲਾ ਪਾਣੀ ਮੰਗਵਾਉਂਦੇ ਫਿਲਟਰ ਹੋਇਆ ਕੈਂਪਰਾਂ ਰਾਹੀਂ। ਹੁਣ ਦੂਜਾ ਪੀਣ ਯੋਗ ਹੈ ਨਹੀਂ ਜੀ, ਨਹਿਰ 'ਚ ਤਾਂ ਪਾਣੀ ਪੀਂਦੇ ਹੀ ਕੋਈ ਨਹੀਂ ਜੀ, ਨਹਿਰੀ ਪਾਣੀ ਕੋਈ ਪੀਣ ਯੋਗ ਨਹੀਂ ਰਿਹਾ। ਪਹਿਲਾਂ ਅਸੀਂ ਪਾਣੀ ਲਾਉਂਦੇ ਖੇਤ, ਪਾਣੀ ਅਸੀਂ ਨਹਿਰੀ ਪੀਂਦੇ ਰਹੇ ਹਾਂ ਖਾ ਬੁੱਕਾਂ ਨਾਲ। ਹੁਣ ਨਹਾਉਣ ਨੂੰ ਵੀ ਜੀ ਨਹੀਂ ਕਰਦਾ ਜੀ, ਇਸ ਲੋੜ ਦਾ ਪਾਣੀ ਹੈ।
ਪਾਣੀ ਦਾ ਜੀ ਜਮਾ ਮਾੜਾ। ਹੁਣ ਮੋਟਰ ਦਾ ਆਉਂਦਾ, ਸੂਏ ਤਾਂ ਆਏ ਨਹੀਂ, ਤਿੰਨ ਅ, ਛੇ ਮਹੀਨੇ ਹੋ ਗਏ। ਹੁਣ ਇਹ ਮੋਟਰ ਦਾ ਹੀ ਛੱਡਦੇ ਵਾਟਰ ਬੱਸ ਵਾਲੇ, ਤੇ ਉਹ ਊਂ ਜੇ ਪਾਣੀ ਸੂਏ 'ਚ ਵੀ ਹੋਵੇ ਤਾਂ ਟੈਂਕੀਆਂ 'ਚ ਵੀ ਘੱਟ ਹੀ ਪਾਉਂਦੇ ਆ, ਡੱਗਾਂ 'ਚ ਪਾਉਂਦੇ ਨਹੀਂ। ਸੂਏ ਵਾਲੇ ਖੇਚਲਾ ਮੰਨਦੇ ਨਾ ਵੀ ਖਾਲ ਖੂਲ ਸਮਾਰਨ ਦੀ ਜਾਂ ਕੋਈ ਹੋਰ, ਡੱਗ ਡੁੱਗ ਨਹੀਂ ਸਮਾਰਦੇ ਜਮਾ ਡੱਗਾਂ ਦਾ।
ਇਹ ਵੀ ਕਹਿ ਪਹਿਲਾਂ ਪਹਿਲਾਂ ਵਾਟਰ ਬਾਕਸ ਵਾਲਾ ਪਾਣੀ ਹੀ ਜਾਂ ਦੂਜਾ ਕੋਈ ਬਿਨਾਂ ਦੂਜਾ ਧਰਤੀ ਦੇ ਵਿੱਚ ਕਿਵੇਂ ਆ ਪਾਣੀ ਤੁਹਾਡਾ?
ਮਾੜਾ ਜੀ, ਵਾਟਰ ਬੱਸ ਦਾ ਹੀ ਪੀਂਦੇ ਆ, ਵੀ ਟੂਟੀ ਵਾਲੀ ਪੀਂਦੇ ਆ ਵੀ ਊਂ ਆ ਊਂ ਆਪਣੇ ਨਾ ਹੀ ਨਲਕਾ ਹੈ, ਨਾ ਹੀ ਮੋਟਰ ਦਾ ਪੀਏ। ਮੋਟਰਾਂ ਲੱਗੀਆਂ ਮੈਂ ਸਮੂਸਾ ਨਵਾਉਣ ਨੂੰ, ਮੈਂ ਪਸ਼ੂ ਵੀ ਨੀ- ਪਸ਼ੂਆਂ ਨੂੰ ਵੀ ਨਹੀਂ ਪਿਆਉਂਦੇ, ਪਸ਼ੂ ਲਿੱਸੇ ਹੋ ਜਾਂਦੇ ਆ। ਤੇ ਪਸ਼ੂਆਂ ਨੂੰ ਪਾਣੀ ਪਿਆ ਦਈਏ, ਖੁਰਾਕ ਜਮੀ ਨੀ ਲੱਗਦੀ ਉਹਨਾਂ ਨੂੰ।
ਕੀ ਕਾਰਨ ਕੀ ਹੈ ਵੀ ਕਿਉਂ ਪਾਣੀ 'ਚ ਕੀ
ਪਾਣੀ ਪਾਣੀ ਕੜੱਤਣ ਹੈ, ਸੋਰਾ ਕਰਕੇ ਤੇ ਕੜੱਤਣ ਕਰਕੇ ਪਾਣੀ ਦੀ ਤਾਂ ਨਹੀਂ ਲੱਗਦੀ ਇਹ ਪਸ਼ੂਆਂ ਨੂੰ ਖੁਰਾਕ।
ਸੋਰਾ ਕਿੰਨਾ ਕੁ ਸੋਰਾ, ਇਹਦੇ ਨਾਲ ਕੀ ਕੀ ਨੁਕਸਾਨ ਹੁੰਦੇ ਆ ਘਰਾਂ ਦੇ ਵਿੱਚ ਹੋਰ ਵੀ ਸੋਰੇ ਨਾਲ?
ਸੋਰੇ ਨਾਲ ਤਾਂ ਜੀ ਘਰਾਂ 'ਚ ਹੁਣ ਜੇ ਆਪਾਂ ਪਲਾਸਟਰ ਕਰਨਾ ਜਾਂ ਮਿਸਤਰੀ ਲਾਉਣਾ ਜਾਂ ਹੋਰ, ਉਹ ਉਹ ਵੀ ਉਹ ਵੀ ਨੁਕਸਾਨ ਹੈ। ਸੋਰਾ ਫਿਰ ਥੱਲੇ ਡਿੱਗੀ ਜਾਂਦਾ, ਫਰਸ਼ ਉਹ ਵੀ ਪਲਾਸਟਰ ਕਰਦੇ ਜਾਂ ਹੋਰ, ਉਹਦਾ ਵੀ ਨੁਕਸਾਨ ਹੀ ਹੈ। ਪੀਣ ਨੂੰ ਵੀ ਨੁਕਸਾਨ ਹੈ, ਪਸ਼ੂਆਂ ਨੂੰ ਵੀ ਨੁਕਸਾਨ ਹੈ। ਫਿਰ ਜਦੋਂ ਕੋਈ ਉਹ ਮਸਲਾ ਹੱਲ ਹੀ ਨਹੀਂ, ਇਕੱਲਾ ਵਾਟਰ ਬੱਸ ਦਾ ਪਾਣੀ ਆਉਂਦਾ।
ਉਹਦੇ ਨਾਲ ਫਿਰ ਵਧੀਆ ਜ- ਸਰ ਜਾਂਦਾ ਪਾਣੀ?
ਹਾਂ, ਸਰ ਜਾਂਦਾ, ਵਾਧੂ ਆਉਂਦੀ ਟੂਟੀ, ਬਹੁਤ ਆਉਂਦੀ ਹੈ ਟੂਟੀ ਤਾਂ।
ਜਦੋਂ ਸ- ਰਜਵਾਹੇ ਸੁੱਕੇ ਜਾਂਦੇ ਆ ਸੂਏ, ਫਿਰ ਕਿਵੇਂ ਕਰਦੇ?
ਫਿਰ ਉੱਥੇ ਮੋਟਰ ਲੱਗੀ ਹੋਈ ਹੈ ਵਾਟਰ ਬਾਕਸ 'ਚ ਡੱਗਾਂ ਦੇ ਕੋਲੇ ਥੱਲੇ, ਉਹਦਾ ਪਾਣੀ ਥੋੜਾ ਜਿਹਾ ਚੰਗਾ, ਕਿਉਂ ਡੱਗਾਂ ਦਾ ਪਾਣੀ ਸਿਮਦਾ ਹੈ ਧਰਤੀ 'ਚ। ਉੱਥੇ ਲਵੇ ਲਵੇ ਵੀ ਦਸ ਵੀਹ ਕਿੱਲਿਆਂ 'ਚ ਲਵੇ ਲਵੇ ਵੀ ਫਰਕ ਆ ਪਾਣੀ ਦਾ, ਮੋਟਰਾਂ ਲੱਗੀਆਂ ਜਿਵੇਂ ਖੇਤਾਂ ਵਾਲੀਆਂ, ਉਹਨਾਂ ਦਾ ਫਰਕ ਆ ਪਾਣੀ ਦਾ।
ਪੂਰੇ ਪਿੰਡ 'ਚ ਹੀ ਇਹੀ ਹਾਲਾਤ ਨੇ ਵੀ ਕਿਸੇ ਦਾ ਵੀ ਪਾਣੀ ਪੀਣ ਵਾਲਾ ਨਹੀਂ ਘਰੇ?
ਸਾਰੇ ਸਾਰੇ ਨਾ ਕਿਤੇ ਕਿਸੇ ਦੇ ਨਹੀਂ ਪੀਣ ਵਾਲਾ, ਸਾਰੇ ਪਿੰਡ 'ਚ ਇਹੀ ਹੈ। ਪਿੰਡ ਤਾਂ ਇਹੋ ਜਿਹਾ ਇਦੋਂ ਵੀ ਜ਼ਿਆਦਾ ਪਾਣੀ ਮਾੜਾ ਸਾਡੇ ਨਾਲੋਂ, ਇੱਥੋਂ ਨਾਲੋਂ ਪਿੰਡ 'ਚ ਤਾਂ ਇਦੋਂ ਵੀ ਜ਼ਿਆਦਾ ਮਾੜਾ ਹੈ। ਉਹਦਾ ਜਮੀ ਜਰ ਪਾਈਪਾਂ ਪੂਪਾਂ ਜਿਹੜੇ ਲੋਹੇ ਦੇ ਹੁੰਦੇ, ਜਰ ਖਾ ਜਾਂਦੀ ਹੈ ਸਾਰਾ ਸਾਲ ਕੁ 'ਚ ਹੀ।
ਤੇ ਜੀ ਪਾਣੀ ਦੇ ਹਾਲਾਤ ਤਾਂ ਜੀ ਬਿਹਤਰ ਕਰਕੇ ਸਾਡੇ ਜੋ ਮੇਨ ਰੋਡ ਹੈ ਇੱਥੇ ਬਾਰਡਰ ਬਾਕਸ ਦਾ, ਥੋੜੇ ਹਾਲਾਤ ਥੋੜੇ ਜਿਹੇ ਚੰਗੇ ਨੇ, ਥੋੜੇ ਜਿਹੇ। ਜੇ ਤੁਸੀਂ ਪਿੰਡ 'ਚ ਜਾਓਗੇ ਨਾ ਜੀ, ਟੂਟੀ ਖਾ ਕੇ ਕੁਰਲੀ ਨਹੀਂ ਕਰ ਸਕਦੇ ਤੁਸੀਂ। ਕੋਈ ਵੀ ਤੁਹਾਨੂੰ ਮੋਟਰਾਂ ਮਿਲ ਸਕਦੀਆਂ, ਉਹ ਵੀ ਮੈਸਾਂ ਨਮਾਉਣ ਖਾਤਰ, ਮੈਸਾਂ ਪਾਣੀ ਨਹੀਂ ਪੀ ਰਹੀਆਂ ਜੀ ਉਹਨਾਂ ਦਾ ਵੀ, ਇੰਨਾ ਜ਼ਿਆਦਾ ਖਾਰਾ ਪਾਣੀ ਹੈ ਜੀ। ਠੀਕ ਹੈ ਨਾ ਗੱਲ? ਤੇ ਜੋ ਵੱਧ ਸਮੱਸਿਆ ਆਉਂਦੀ ਹੈ ਸਾਨੂੰ ਇੱਥੇ, ਮੰਨ ਕੇ ਚੱਲੋ ਵੀ ਜਦੋਂ ਸਾਡੇ ਸੂਏ 'ਚ ਪਾਣੀ ਆਉਂਦਾ ਵੀ ਹੈ, ਮੰਨ ਕੇ ਚੱਲੋ ਖਾਸ ਕਰਕੇ ਵਾਟਰ ਬਾਕਸ ਦੇ ਵਿੱਚ ਖਾਸ ਕਰਕੇ ਨਹੀਂ ਪਾਇਆ ਜਾਂਦਾ ਜੀ ਉਹ, ਨਾ ਉਹਦੀ ਕੋਈ ਸੋਧ ਹੋ ਰਹੀ ਹੈ। ਪਹਿਲਾਂ ਵਾਲੀ ਜੋ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਸੋਧ ਹੁੰਦੀ ਸੀ, ਕੋਈ ਸੋਧ ਨਹੀਂ ਉਹਦੇ ਵਿੱਚ, ਠੀਕ ਹੈ ਨਾ ਜੀ। ਪਹਿਲਾਂ ਦਵਾਈ ਵਗੈਰਾ ਪਾਉਂਦੇ ਸੀ, ਸੋਧ ਕਰਦੇ ਸੀਗੇ, ਠੀਕ ਹੈ ਨਾ ਜੀ, ਕ੍ਰੈਸ਼ਰ ਦੇ ਵਿੱਚ ਦੀ ਟਪਾ ਕੇ ਪੂਰਾ ਉਹ ਕਰਦੇ ਸੀਗੇ। ਇੱਥੇ ਕੋਈ ਸਮਾਈ ਨਹੀਂ ਹੈਗੀ ਜੀ, ਕੋਈ ਉਹ ਨਹੀਂ ਹੈਗੀ ਆ। ਵਾਟਰ ਬਾਕਸ ਦੇ ਵਿੱਚ ਭੇਡਾਂ, ਬੱਕਰੀਆਂ, ਮੀਂਗਣਾਂ ਸਭ ਐਂ ਤੁਰੀਆਂ ਫਿਰਦੀਆਂ ਜੀ, ਇਹਦੇ ਵਿੱਚ ਕੋਈ ਆਪਾਂ ਨੂੰ ਕੋਈ ਉਹ ਨਹੀਂ ਹੈਗਾ ਜੀ, ਠੀਕ ਹੈ।
ਕੋਈ ਰਿਸ਼ਤੇਦਾਰ ਜਿਵੇਂ ਮਿਲਣ ਆਉਂਦੇ ਆ ਕੋਈ ਹੋਰ, ਉਹ ਨਹੀਂ ਕਹਿੰਦੇ ਵੀ ਪਾਣੀ ਦਾ ਕਿਵੇਂ ਉਹਦਾ ਕਿੰਨਾ ਸਾਹਮਣਾ ਕਰਨਾ ਪੈਂਦਾ?
ਬਹੁਤ ਮਾੜਾ ਜੀ ਕਹਿੰਦੇ ਜੀ। ਸਾਡੇ ਹੀ ਦੇਖੋ ਜੀ, ਮੰਨ ਕੇ ਚੱਲੋ ਜੀ, ਹੁਣ ਮੰਨ ਕੇ ਚੱਲੋ ਪੂਲੇ ਦੇ ਸਾਡੇ ਨੇੜੇ ਦੇ ਰਿਸ਼ਤੇਦਾਰ ਆ ਜਾਂਦੇ ਆ ਕਈ ਵਾਰੀ, ਸਾਡਾ ਪਾਣੀ ਬਿਲਕੁਲ ਨਹੀਂ ਫਿੱਟ ਕਰਦੇ ਉਹ, ਆਖਣਗੇ ਤੁਸੀਂ ਐਡਾ ਮਾੜਾ ਪਾਣੀ ਪੀ ਜਾਂਦੇ ਹੋਗੇ, ਠੀਕ ਹੈ ਨਾ ਜੀ। ਪਹਿਲਾਂ ਸਾਡੇ ਸਿਸਟਮ ਦੇ ਵਿੱਚ ਆਰਓ ਲੱਗੀ ਸੀਗੀ ਜੀ, ਆਰਓ ਸਾਡੇ 'ਚ ਢਹੀ ਪਈ ਹੈ ਜੀ, ਠੀਕ ਹੈ ਨਾ ਜੀ। ਉਹਦਾ ਅਸੀਂ ਪਾਣੀ ਲਿਆਉਂਦੇ ਰਹੇ ਹਾਂ, ਉਹਦੇ ਅਸੀਂ ਬਿੱਲ ਵੀ ਭਰਦੇ ਰਹੇ ਹਾਂਗੇ, ਸਾਨੂੰ ਉਹਦਾ ਕੋਈ ਉਹ ਨਹੀਂ ਮਿਲਦਾ ਜੀ ਸਾਨੂੰ, ਠੀਕ ਹੈ ਨਾ ਜੀ।
ਕਦੀ ਇਦਾਂ ਦਾ ਕੋਈ ਦੇਖਣ ਨੂੰ ਮਿਲਿਆ ਜਿਵੇਂ ਕੋਈ ਰਿਸ਼ਤੇ ਲੋਕ ਕਰਨ ਆਉਂਦੇ ਆ ਹਨਾ, ਕੁੜੀ ਦਾ ਮੁੰਡੇ ਦਾ, ਵੀ ਦੇਖ ਕੇ ਵੀ ਪਾਣੀ ਦਾ ਇੱਥੇ ਦਾ ਪਾਣੀ ਦੀ ਸਮੱਸਿਆ, ਉਹਦਾ ਸਾਹਮਣਾ ਕਰਨਾ ਪੈਂਦਾ ਪਿੰਡਾਂ ਨੂੰ?
ਦੇਖੋ ਜੀ, ਇੱਕ ਗੱਲ ਹੁੰਦੀ ਹੈ ਮਜ਼ਾਕ ਵਾਲੀ, ਸਾਡੀ ਮੇਨ ਰਿਸ਼ਤਾ ਇਕੱਲਾ ਆਹ ਜਿਹੜਾ ਵਾਟਰ ਬਾਕਸ ਦਾ ਏਰੀਆ ਜੀ, ਸਾਡੇ ਹੁੰਦਾ ਹੀ ਇਹਦੇ ਕਾਰਨ ਆ ਜੀ। ਜੇ ਪਹਿਲੇ ਦੇ ਪਹਿਲੇ ਪਾਸੇ ਵਾਲਾ ਪਾਣੀ ਪਾ ਦਈਏ, ਸਾਡੀ ਕੁੜੀ ਦਾ ਰਿਸ਼ਤਾ ਵੀ ਨਹੀਂ ਕਿਸੇ ਨੇ ਲੈਣਾ ਜੀ, ਐਡਾ ਖਾਰਾ ਪਾਣੀ ਆ ਸਾਡੀ ਜੀ, ਠੀਕ ਹੈ ਨਾ ਜੀ। ਐਡਾ ਮਾੜਾ ਪਾਣੀ ਆ ਸਾਡੇ, ਐਡੇ ਮਾੜੇ ਹਾਲਾਤ ਨੇ ਸਾਡੇ ਇੱਥੇ। ਵਿੱਚ ਹੀ ਪਿੰਡ 'ਚ ਜਾ ਕੇ ਦੇਖੋ, ਟੂਟੀਆਂ ਦੇ ਪਾਣੀ ਥਾਂ ਥਾਂ ਲੀਕ ਹੋਈ ਜਾਂਦੇ ਆ, ਜੇ ਵੀ ਛੱਡਦੇ ਆ ਥਾਂ ਥਾਂ ਸੜਕਾਂ ਭਰੀਆਂ ਪਈਆਂ ਨੇ, ਕੋਈ ਵਿਕਾਸ ਨਹੀਂ ਹੋ ਰਿਹਾ, ਕੁਝ ਨਹੀਂ ਹੋ ਰਿਹਾ ਸਾਡੇ ਜੀ, ਥਾਂ ਥਾਂ ਉਖਲੀਆਂ ਪਈ ਜਾਂਦੀਆਂ ਨੇਗੀਆਂ, ਠੀਕ ਹੈ ਨਾ ਜੀ। ਕੋਈ
ਇਹ ਜਿਹੜਾ ਪ- ਪਾਣੀ ਹੈ, ਇਹਦੇ ਨਾਲ ਕੋਈ ਬ- ਬ- ਪੀਣ ਨਾਲ ਧਰਤੀ ਵਾਲੇ ਨਾਲ ਕੀ ਦਿੱਕਤ ਆਉਂਦੀ ਹੈਗੀ ਵੀ?
ਦਿੱਕਤ ਤਾਂ ਦੇਖੋ ਜੀ ਸਾਰੀਆਂ ਦਿੱਕਤ ਆ ਰਹੀਆਂ ਨੇਗੀਆਂ ਜੀ, ਠੀਕ ਹੈ ਨਾ ਗੱਲ। ਕਿਸੇ ਦੇ ਗੋਡੇ ਖੜੀ ਜਾਂਦੇ ਆ, ਠੀਕ ਹੈ ਗੱਲ। ਸਾਡੇ ਵਰਗੇ ਨੌਜਵਾਨਾਂ ਦੀਆਂ ਢੂੰਨੀ ਖੜੀ ਜਾਂਦੀਆਂ ਨੇਗੀਆਂ, ਪਹਿਲੀ ਗੱਲ ਤਾਂ ਜੀ, ਠੀਕ ਹੈ ਨਾ ਜੀ? ਜੋ ਜੋ ਚੈੱਕ ਕਰਾਉਣੇ ਹੈਗੇ ਨੇ ਪਾਣੀ ਦੀ ਸਮੱਸਿਆ, ਆਰ ਓ ਵਾਲਾ ਪੀਓ। ਹੁਣ ਖੇਤਾਂ 'ਚ ਜਾ ਕੇ ਆਰ ਓ ਵਾਲਾ ਪਾਣੀ ਕੌਣ ਲੈ ਕੇ ਜਾਊਗਾ ਜੀ? ਪੰਦਰਾਂ ਬੰਦਿਆਂ ਨੂੰ ਆਰ ਓ ਵਾਲਾ ਪਾਣੀ ਕੌਣ ਪੂਰਾ ਕਰ ਦੂਗਾ ਜੀ?
ਪਾਣੀ ਜੇ ਸੂਏ 'ਚ ਪਾਣੀ ਆਉਂਦਾ ਫਿਰ ਤਾਂ ਮਾੜਾ ਮੋਟਾ ਮੰਨ ਲਾ ਵੀ ਘਰਿਆਂ 'ਚ ਪਾਣੀ ਆ ਜਾਂਦਾ, ਨਹੀਂ ਸਾਡੇ ਬਾਰਡਰ ਵਾਸਤੇ ਮੋਟਰ ਲੱਗੀ ਹੋਈ ਹੈ, ਉਹੀ ਪਾਣੀ ਇੱਥੇ ਆਉਂਦਾ ਮੰਨ ਲਓ। ਤੇ ਨਹੀਂ ਕੀ ਕਹਿੰਦੇ ਆ, ਬਸ ਤੈਨੂੰ ਪਤਾ ਹੀ ਹੈ ਨਿਰੀ ਕੈਂਸਰ ਦੀ ਬਿਮਾਰੀ ਇੱਥੇ ਮੰਨ ਲਾ। ਜਿਹਦੇ ਇੱਕ ਮੰਨ ਲਾ ਇੱਕ ਮਰੀਜ਼ ਆ ਘਰ 'ਚ, ਇੱਕ ਇਹ ਦੋ ਦੋ ਇੱਕ ਇੱਕ ਤਾਂ ਹਰੇਕ ਦੇ ਹੈਗੇ ਆ। ਸਾਡੇ ਮੰਨ ਲਓ ਜੀ, ਸਾਡੇ ਘਰ ਹੀ ਮੰਨ ਲਓ, ਆਪਾਂ ਬਾਹਲੀ ਗੱਲ ਦੂਰ ਨਾ ਜਾਓ, ਸਾਡੇ ਘਰ ਦੇ ਹਜੇ ਕੱਲ ਲਾ ਕੇ ਆਏ ਪੰਜ ਹਜ਼ਾਰ ਰੁਪਇਆ ਦਵਾਈ ਦੇ। ਉਹ ਦੇਖਣ ਨੂੰ ਕੁੱਤੋਂ ਤਾਂ ਐਂ ਕਹਿੰਦੇ ਚੰਗੇ ਭਲੇ ਨੇ ਮੰਨ ਲਾ, ਤੇ ਵਿੱਚੋਂ ਸਾਰੀ ਦਵਾਈਆਂ ਨੇ ਬਿਮਾਰੀਆਂ ਨੇ ਖਤਮ ਕਰਿਆ ਪਿਆ, ਨਿਰਾ ਪਾਣੀ 'ਚ ਜ਼ਹਿਰ ਆ ਮੰਨ ਲਓ।
ਜੇ ਫਸਲ ਦੀ ਗੱਲ ਕਰੀਏ, ਫਸਲ ਵਾਸਤੇ ਕਿਹੋ ਜਿਹਾ?
ਫਸਲ ਤੇ ਤਾਂ ਇੰਨਾ ਨਾ ਸ਼ੋਰਾ ਚੜ ਜਾਂਦਾ ਜੀ, ਆਪਾਂ ਲਗਾਤਾਰ ਪਾਣੀ ਲਾਈ ਚੱਲੀਏ ਵੱਟਾਂ ਦੇ ਕਿੰਨੇ ਦੇ ਸੋਰਾ ਹੀ ਸੋਰਾ ਆਈ ਜਾਂਦਾ ਵੀ ਜ਼ਹਿਰ ਹੀ ਆ ਮੰਨ ਲਓ ਕਿੰਨੇ ਦੇ ਆ, ਪਾਣੀ ਮਾੜੇ ਨੇ। ਸੌ ਫੁੱਟ ਤੱਕ ਪਾਣੀ ਹੈ, ਜੇ ਇੱਕ ਸੌ ਦਸ ਕਰਤਾ ਉਦੋਂ ਬਾਅਦ ਜਮਾ ਬੰਦਾ ਖਤਮ ਹੀ ਹੈ ਕਿੰਨੇ, ਜੇ ਵਾਹਣ ਲਾ ਤਾਂ ਵਾਹਣ 'ਚ ਖਤਮ ਆ।
ਤੇ ਫਸਲ ਵਾਸਤੇ ਫਿਰ ਕਿਹੜਾ ਪਾਣੀ ਵਰਤਦੇ?
ਪੰਜ ਸੌ ਵਾਸਤੇ ਜੇ ਤਾਂ ਕਿੰਨੇ ਦੇ ਅੱਠ ਦਿਨਾਂ ਦਾ ਨਹਿਰ ਦਾ ਪਾਣੀ ਆ ਜਾਂਦਾ ਆਪਣੇ 'ਚ, ਉਹ ਲਾ ਲੈਣੇ ਰਲਮਾ ਮਿਲਮਾ ਜਾਂ ਤੇ ਜੀਰੀਆਂ ਵੇਲੇ ਤਾਂ ਤੈਨੂੰ ਪਤਾ ਫਿਰ ਮੋਟਰ ਦਾ ਹੀ ਚੱਲਦਾ ਕਿੰਨੇ ਤੇ ਆ, ਉਹ ਤਾਂ ਫਿਰ ਜੀਰੀ ਤਾਂ ਸਿੱਧੀ ਐਂ ਟੱਪੀ ਜਾਂਦੀ ਹੈ, ਐਂ ਕਰਕੇ ਆਹ ਗੱਲ ਹੋ ਜਾਂਦੀ ਹੈ।
ਪਾਣੀ 'ਚ ਕੀ ਨੁਕਸ ਆ ਥੱਲੜਾ, ਖਾਰਾ ਜਾਂ ਕੀ ਆ?
ਪਾਣੀ ਦੇ ਜਮੇ ਜ਼ਹਿਰ ਆ ਜੀ ਕਿੰਨੇ ਦੇ ਮੰਨ ਲਓ, ਖਾਰਾ ਪਾਣੀ ਹੈ ਮੰਨ ਲਓ। ਸੌ ਫੁੱਟ ਤੱਕ ਬਸ ਵੀ ਡੰਗਾ ਲਾ ਹੋ ਜਾਈ ਹੈ, ਫਸਲਾਂ ਹੋ ਜਾਂਦੀਆਂ ਨੇ। ਉਦੋਂ ਬਾਅਦ ਤਾਂ ਭਾਈ ਛੇ ਸੌ ਫੁੱਟ ਬਾਅਦ ਜਦੋਂ ਸੱਤ ਸੌ ਫੁੱਟ ਬਾਅਦ ਜਦੋਂ ਬਾਅਦ ਖਤਮ ਹੀ ਖਤਮ ਪਾਣੀ ਹੈ।
ਪਾਣੀ ਚੈੱਕ ਕਰਨ ਵਾਸਤੇ ਕੋਈ ਟੀਮਾਂ ਵਗੈਰਾ ਆਉਂਦੀਆਂ ਰਹਿੰਦੀਆਂ ਨੇ?
ਟੀਮਾਂ ਇੱਕ ਵਾਰੀ ਆਈ ਸੀ ਵਾਟਰ ਵਾਸਕ ਦੇ ਵਿੱਚ, ਇਹਦੇ ਚ ਕਿੰਨੇ ਦੇ ਮੁੜ ਕੇ ਨਹੀਂ ਕਿੰਨੇ ਦੇ ਆਈ ਕੋਈ। ਉਹਦੇ ਵਿੱਚ ਮੰਨ ਲਾ ਵੀ ਆਪਣੇ ਨੂੰ ਨਹੀਂ ਪਤਾ ਵੀ ਕੀ ਕੁਛ ਆਇਆ ਸੀ ਉਦੋਂ ਮੰਨ ਲਾ ਵੀ। ਤੇ ਹੁਣ ਆਪ ਨੂੰ ਦੀਂਦਾ ਵੀ ਜੋ ਭਾਂਡਿਆਂ 'ਚ ਲਾ ਲਾ ਵੀ ਸ਼ੋਰਾ ਆਪ ਕੰਧਾਂ ਤੇ ਆ ਜਾਂਦਾ ਸਾਰਾ ਸਾਰਾ ਮਾੜਾ ਹੀ ਹੈ ਸਾਰੇ ਕਿਤੇ ਕਿੰਨੇ ਦੇ ਆ। ਬਾਣ 'ਚ ਵੀ ਇਹੀ ਗੱਲ ਹੋ ਜਾਂਦੀ ਹੈ।
ਫਿਰ ਜਦੋਂ ਕੋਈ ਪ੍ਰੋਗਰਾਮ ਹੁੰਦਾ ਪਾਣੀ ਫਿਰ ਕਿੱਥੋਂ ਲੈ ਕੇ ਆਉਣਾ ਜਦੋਂ ਪ੍ਰੋਗਰਾਮ ਕੋਈ ਵਿਆਹ?
ਜਾਂ ਤਾਂ ਆਰ ਓ ਦਾ ਆਪਣੇ ਕਿੰਨੇ ਦੇ ਫਿਲਟਰਾਂ ਕੈਂਪਰ ਆਉਂਦੇ ਨੇ, ਜੇ ਭੋਗਾਂ ਤੇ ਲਾ ਲਾ ਤੂੰ ਅਸੀਂ, ਜੇ ਕੋਈ ਬਾਹਲੀ ਖਿੱਚੋਂ ਤਾਂ ਲਾ ਪਹਾੜਾਂ ਨਹਿਰ ਤੋਂ ਟੈਂਕੀ ਭਰ ਲੈਂਦਾ। ਆਹ ਤਾਂ ਵੀ ਉਦੋਂ ਇਹੀ ਚੱਲਦਾ। ਆਹ ਪਾਣੀ ਦਾ ਮਾਲਕ ਕਰ ਮਠਿਆਈ 'ਚ ਵੀ ਨਹੀਂ ਪਾਉਂਦੇ ਵੀ ਅਗਲਾ ਚੰਗਾ ਪਾਣੀ ਪਾਉਂਦਾ ਕਿੰਨੇ ਦੇ।
ਹੁਣ ਫਿਰ ਆਮ ਰੂਟੀਨ 'ਚ ਕਿਵੇਂ ਵਰਤਦੇ ਆ ਪਾਣੀ, ਕਿੱਥੋਂ ਆਉਂਦਾ ਪੀਣ ਵਾਲਾ?
ਬਸ ਇਹ ਵਾਟਰ ਬਾਕਸ ਵਾਲਾ ਆਉਂਦਾ, ਉਹੀ ਪੀ ਲੈਣੇ ਆ ਤੇ ਚੱਲ ਮੇਰੇ ਬਈ। ਜਿਹਦੇ ਆਰਓ ਲੱਗਿਆ ਉਹ ਆਰਓ ਨਾਲ ਡੰਗਾ ਲਾ ਲੈਂਦਾ, ਜਿਹੜਾ ਸਾਡੇ ਵਰਗਾ ਮਾਤੜ ਗਰੀਬ ਆ ਉਹਦੇ ਕਿੰਨੇ ਦੇ ਆ ਭਈ ਢੋਲ ਪਾਣੀ ਦਾ ਉਹ ਭਰਿਆ ਪਿਆ ਧੁੱਪੇ ਕਿੰਨੇ ਦੇ ਆ, ਉਹ ਪੀ ਲੈਂਦੇ ਆ।
ਪਾਣੀ ਨਾਲ ਇਸ ਪਿੰਡ 'ਚ ਜ਼ਿਆਦਾ ਕਿਹੜੀ ਬਿਮਾਰੀ ਦੇ ਸ਼ਿਕਾਰ ਨੇ ਲੋਕ?
ਇਹ ਚ ਮੰਨ ਲਓ ਵੀ ਕੈਂਸਰ ਦੀ ਬਿਮਾਰੀ ਹੈ ਮੰਨ ਲਓ। ਜੇ ਵੀ ਕੋਈ ਮੰਨ ਲਾ ਕੋਈ ਮਰ ਗਿਆ, ਆਖਣਗੇ ਫਲਾਣੇ ਦਾ ਦੂਜਾ ਹੋ ਗਿਆ ਭਾਈ, ਫਲਾਣੇ ਦਾ ਦੂਜਾ ਹੋ ਗਿਆ, ਜਿਹੜਾ ਬਸ ਉਹਨੂੰ ਦੂਜਾ ਕੁਛ ਤਾਂ ਆਪਣੇ ਵਰਗੇ ਮਾਤੜ ਕਹਿ ਦਿੰਦੇ ਨੇ ਵੀ ਦੂਜਾ ਹੋ ਗਿਆ, ਉਹਨੂੰ ਬਸ ਹਫ਼ਤੇ 'ਚ ਲੈ ਕੇ ਬਹਿ ਜਾਂਦੇ ਨੇ। ਆਹ ਗੱਲ ਆ ਬਸ।
ਇਹਦੀ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਪਾਣੀ ਨਾਲ ਕੈਂਸਰ ਜਾਂ ਹੋਰ ਬਿਮਾਰੀ ਫੈਲਦੀ ਹੈ, ਇਹਦੀ ਕੋਈ ਕਿਸੇ ਡਾਕਟਰਾਂ ਨੇ ਜਾਂਚ ਕਰਵਾਈ ਹੈ ਵੀ ਇਹਦੇ ਕਰਕੇ ਹੋ ਰਿਹਾ ਹੈ?
ਨਹੀਂ, ਇਹਦੇ ਬਾਰੇ ਨਹੀਂ ਆਪਣੇ ਨੂੰ ਪਤਾ ਕਿਉਂ ਬਿਮਾਰੀ ਹੈ। ਹਾਂ, ਮੰਗਦਾ ਇਹ ਕਹਿੰਦੇ ਵੀ ਚੰਗਾ ਪਾਣੀ ਆਵੇ ਵਾਟਰ ਵਾਸਤੇ 'ਚ, ਵਧੀਆ ਨਹਿਰ ਦਾ ਪਾਣੀ ਆਵੇ ਜਾਂ ਕਿੰਨੇ ਦੇ ਮੰਨ ਲਾ ਸਫਾਈ ਵਧੀਆ ਹੋ ਜੇ।
ਕੀ ਮੰਗ ਕਰਨਾ ਚਾਹੁੰਦੇ ਹੋਗੇ?
ਸਾਡੇ ਤਾਂ ਮੰਨ ਲਓ ਵੀ ਇੱਥੇ ਮੇਰੇ ਨਾਲ ਤਰੋ ਪਿੰਡ 'ਚ ਕਿੰਨੇ ਦੇ ਪੰਜ ਸੱਤ ਸਾਈ ਤਾਂ ਪਾਈਪਾਂ ਲੀਕ ਨੇ ਮੰਨ ਲਓ। ਉਹੀ ਪਾਣੀ ਜੋ ਪਹਿਲਾਂ ਤਾਂ ਕਿਨਾਂ ਮਾਰਦੀਆਂ ਡੂੰਡਾ ਤਾਂ ਹਾਂ ਪਾਣੀ ਬਾਹਰ ਤੇ ਜੋ ਤੂੰ ਗੇਟ ਵਾਲ ਬੰਦ ਕਰਦੇ ਉਹੀ ਪਾਣੀ ਥੱਲੇ ਕਿੰਨੇ ਦੇ ਆ। ਇੰਨੀ ਵੀ ਸਮੱਸਿਆ ਕਿੰਨੇ ਦੇ ਵਾਲੀ ਹੋ ਰਹੀ ਇੱਥੇ। ਨਾ ਤਾਂ ਕੋਈ ਰਾਜਾ ਬਾਬੂ ਹੈ ਨਹੀਂ ਕੋਈ ਮੰਨ ਲਓ। ਜੇ ਕਹਿੰਦੇ ਆ ਆ ਲੱਖ ਤੁਸੀਂ ਕੀ ਲੈਣਾ ਕਿੰਨੇ ਦੇ ਵੀ ਉਹ ਸੜਕ ਦੇ ਪਾਣੀ ਖਰਾਬ ਹੁੰਦਾ ਮੰਨ ਲਾ, ਫੁੱਟਿਆ ਪਾਣੀ ਥੱਲੇ ਗੰਦ ਤਾਂ ਜਾਂਦਾ ਹੀ ਹੈ।
ਐਂ ਨਹੀਂ ਕਹਿੰਦੇ ਵੀ ਨਾ ਇਹ ਗੱਲ ਨਹੀਂ ਹੈਗੀ, ਆਖਣਗੇ ਆਪਾਂ ਕੀ ਲੈਣਾ ਯਾਰ, ਆਪਾਂ ਨੇ ਲੋਕ ਸਾਰਾ ਪਿੰਡ ਮਾਰਤਾ ਇਹ।
ਸਰ, ਅਸੀਂ ਭੰ- ਅਹ ਸਰਦੂਲਗੜ੍ਹ ਲੈ- ਰਹਿੰਦੇ ਸੀ ਜੀ ਪਹਿਲਾਂ, ਤੇ ਉਦੋਂ ਬਾਅਦ ਅਸੀਂ ਉੱਨੀ ਸੌ ਅਠਾਨਵੇਂ ਚ ਇੱਥੇ ਆਏ ਹਾਂ ਜੀ। ਆ ਕੇ ਜਦੋਂ ਅਸੀਂ ਮੋਟਰਾਂ ਲਾਈਆਂ, ਮੱਝਾਂ ਨੂੰ ਪਾਣੀ ਪਿਆਉਂਦੇ ਸੀ ਜੀ, ਦਸ ਬਾਰਾਂ ਤਾਂ ਸਾਡੇ ਪਸ਼ੂ ਮਰ ਗਏ ਜੀ ਸੁੱਕ ਕੇ ਸੋਰੇ ਦੇ ਪਾਣੀ ਨਾਲ, ਦੁੱਧ ਘਟ ਗਏ ਜੀ। ਉਦੋਂ ਬਾਅਦ ਫਿਰ ਅਸੀਂ ਕੱਸੀ ਦਾ ਪਾਣੀ ਲਿਆ ਕੇ ਟੈਂਕੀਆਂ 'ਚ ਪਸ਼ੂਆਂ ਨੂੰ ਪਿਆਉਂਦੇ ਰਹੇ ਹਾਂ ਜੀ। ਫਿਰ ਮਾੜਾ ਜਿਹਾ ਸਾਨੂੰ ਕੋਈ ਸਕੂਨ ਮਿਲਿਆ ਜੀ।
ਕਿੰਨਾ ਕੁ ਮੁਸ਼ਕਲ ਆਉਂਦੀ ਆ ਪਾਣੀ ਲਿਆਉਣ ਨੂੰ ਜਦੋਂ ਪ- ਪਸ਼ੂ?
ਪਾਣੀ ਜਦੋਂ ਹੁਣ ਖੇਤ ਬੰਨੇ ਵਗ ਜਾਂਦੇ ਨੇ ਜੀ, ਘਰੇ ਬੱਚਿਆਂ ਦੇ ਹਾੜੇ ਕੱਢਦੇ ਆ, ਕਦੇ ਕਿਸੇ ਦੇ ਵੀ ਸਾਨੂੰ ਪਾਣੀ ਲਿਆ ਕੇ ਦਿਓ, ਪਸ਼ੂਆਂ ਨੂੰ ਪਿਆਉਣਾ, ਪਸ਼ੂ ਸੁੱਕ ਜਾਂਦੇ ਨੇ ਜੀ। ਮੋਟਰ ਦਾ ਪਾਣੀ ਅਸੀਂ ਪਿਆ ਨਹੀਂ ਸਕਦੇ ਜੀ ਉਹਨਾਂ ਨੂੰ।
ਕੀ ਕਾਰਨ ਆ ਵੀ ਪਾਣੀ ਇੰਨਾ ਮਾੜਾ ਕਿਉਂ, ਕੀ ਆ ਪਾਣੀ?
ਪਾਣੀ 'ਚ ਸੋਰਾ ਵਾਲਾ ਜੀ, ਕੈਂਸਰ ਦੀਆਂ ਬਿਮਾਰੀਆਂ ਨਾਲ ਬਹੁਤ ਸਾਡੇ ਪਿੰਡ ਦੇ ਮਰੀਜ਼ ਪਏ ਆ ਜੀ। ਕੈਂਸਰ ਜ਼ਿਆਦਾ ਜੀ ਸਾਡੇ ਪਾਣੀ 'ਚ, ਸੋਰਾ ਵੱਧ ਹੈ ਜੀ।
ਕਦੀ ਮਨ 'ਚ ਇਦਾਂ ਦੇ ਵੀ ਕੋਈ ਪਤਾ ਲੱਗਿਆ ਹੋਵੇ ਜਾਂ ਪਿੰਡ 'ਚੋਂ ਕੋਈ, ਜਿਵੇਂ ਹੁਣ ਕੋਈ ਰਿਸ਼ਤੇ ਵਾਲੇ ਕੁੜੀ ਨੂੰ ਜਾਂ ਮੁੰਡੇ ਦੇ ਕੋਈ ਉਹ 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 ਚੀਜ਼ਾਂ ਦਾ ਸਾਹਮਣਾ ਕਰਨਾ?
ਹਾਂਜੀ ਹਾਂ, ਜਦੋਂ ਕੋਈ ਵੀ ਗੱਲ ਤੋਰਦੇ ਆ, ਕਹਿੰਦੇ ਨੇ ਵੀ ਉੱਧਰ ਤਾਂ ਪਾਣੀ ਨਹੀਂ ਵਧੀਆ, ਅਸੀਂ ਰਿਸ਼ਤਾ ਨਹੀਂ ਕਰਦੇ ਇੱਧਰ। ਫਿਰ ਸਾਨੂੰ ਵੀ ਬਹੁਤ ਮੁਸ਼ਕਲ ਆਉਂਦੀ ਹੈ ਜੀ ਜਦੋਂ ਇਹੋ ਜਿਹੀ ਗੱਲ ਸੁਣਨ 'ਚ, ਬੱਚੇ ਵਿਆਹੁਣ ਯੋਗ ਹੋ ਰਹੇ ਆ। ਪਹਿਲਾਂ ਅਗਲਾ ਪਾਣੀ ਕਿ ਨਹੀਂ ਨਿਗਾਹ ਮਾਰਦਾ ਜੀ। ਐਡੀ ਗੁੰਜਾਇਸ਼ ਨਹੀਂ ਜੀ ਸਾਡੇ ਘਰਾਂ 'ਚ ਹੈਗੀ ਵੀ ਅਸੀਂ ਕੋਈ ਵੀ ਮੰਨ ਕੇ ਆਰ ਓ ਵਗੈਰਾ ਲਗਾ ਸਕੀਏ।
ਕੋਈ ਮ- ਜਿਵੇਂ ਕੋਈ ਫੰਕਸ਼ਨ ਹੁੰਦਾ ਜਾਂ ਉਹ ਫਿਰ ਕਿੱਥੋਂ ਲੈ ਕੇ ਆਉਣਾ ਇਕੱਠਾ ਪਾਣੀ?
ਫਿਰ ਸਰ ਅਸੀਂ ਝਨੀਰੋਂ ਮੰਗਾਉਣੇ ਆ ਜਾਂ ਜਿਵੇਂ ਫਿਲਟਰ ਲੱਗੇ ਨੇ ਜਿੱਥੇ, ਉੱਥੋਂ ਅਸੀਂ ਪਾਣੀ ਮੰਗਾਉਣੇ ਆ ਜੀ। ਮੋਟਰਾਂ ਦਾ ਪਾਣੀ ਨਹੀਂ ਅਸੀਂ ਪੀਣਾ।
ਕਿੰਨੀ ਕੁ?